ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਪੱਬੀਆਂ ਪਹੁੰਚੇ ਆ ਜੀ। ਇਹ ਪਿੰਡ ਚੌਂਕੀ ਮਾਨ ਕੋਲੇ ਰਹਿ ਜਾਂਦਾ ਜੀ, ਜਗਰਾਉਂ ਤੋਂ ਹੈਗਾ ਕੋਈ ਦਸ ਤੋਂ ਬਾਰਾਂ ਕਿਲੋਮੀਟਰ ਦੀ ਦੂਰੀ ਤੇ। ਤੇ ਖਾਸ ਆ ਬਾਈ ਦੀਆਂ ਦੋ ਝੋਟੀਆਂ ਦੇ ਆਏ ਸੀਗੇ ਜੀ। ਤੇ ਬਾਈ ਕਹਿੰਦਾ ਵੀ ਸਾਲ ਹੋ ਗਿਆ ਇਹਨਾਂ ਨੂੰ ਬਈ ਰਹਿ ਨਹੀਂ ਰਹੀਆਂ। ਆਹ ਝੋਟੀ ਕਹਿੰਦਾ ਵੀ ਤਿੰਨ ਚਾਰ ਵਾਰੀ ਹੀਟ ਚ ਆ ਚੁੱਕੀ ਆ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਜੀ ਵੀ ਇਹ ਝੋਟੀ ਸਿਰਫ ਇੱਕ ਵਾਰੀ ਹੀਟ 'ਚ ਹੀ ਮਸਾਂ ਆਈ ਹੋਊਗੀ, ਇੱਕ ਵਾਰੀ ਵੀ ਨਹੀਂ ਆਈ ਹੋਣੀ। ਅੰਦਰੋਂ ਵੀਕ ਆ ਝੋਟੀ। ਚਲੋ ਉੱਤੋਂ ਸਿਹਤ ਦੀ ਸਹੀ ਆ ਝੋਟੀ, ਪਰ ਅੰਦਰੋਂ ਵੀਕ ਆ। ਤੇਰੇ ਹਿਸਾਬ ਨਾਲ ਬਾਈ ਕਿੰਨੇ ਵਾਰੀ ਤੁਸੀਂ ਟੀਕਾ ਲਵਾਤਾ ਹੈ ਭਰਾ ਦਾ ਇਹਦੇ?
ਇਹ ਹੋ ਗਿਆ ਹੋਣਾ ਜੀ ਤਿੰਨ ਚਾਰ ਵਾਰ।
ਤਿੰਨ ਚਾਰ ਵਾਰ ਹੈ।
ਹਾਂਜੀ ਹਾਂਜੀ।
ਤੇ ਤੁਸੀਂ ਆਪ ਦੇਖ ਲਓ ਜੀ ਵੀ ਹਜੇ ਵਜਨ ਮੈਨੂੰ ਇਹ ਲੱਗਦਾ ਵੀ ਹੁਣ ਪੂਰਾ ਹੋਇਆ। ਤੇ ਬਾਈ ਕਹਿੰਦਾ ਵੀ ਤਿੰਨ ਤੋਂ ਚਾਰ ਵਾਰੀ ਇਹਦੇ ਸੀਮਨ ਲਵਾ ਚੁੱਕੇ ਆ। ਬਹੁਤ ਚੰਗੀਆਂ ਝੋਟੀਆਂ ਦੋਵੇਂ। ਦੇਖੋ ਤੁਸੀਂ, ਬਾਈ ਫਿਰੋਜ਼ਪੁਰ ਸਾਈਡ ਤੋਂ ਲਿਆਏ ਸੀ ਪੂਰੇ ਸ਼ੌਂਕ ਨਾਲ। ਇੱਕ ਝੋਟੀ ਉਦੋਂ ਅੱਠਾਂ ਮਹੀਨਿਆਂ ਦੀ ਸੀ ਬਾਈ, ਤੇ ਇੱਕ ਇੱਕ ਦਸ ਮਹੀਨਿਆਂ ਦੀ ਸੀ, ਤੇ ਪੈਂਤੀ ਹਜ਼ਾਰ ਰੁਪਏ ਦੀਆਂ ਬਾਈ ਨੇ ਖਰੀਦੀਆਂ ਸੀ, ਤੇ ਦੋ ਸਾਲ ਹੋ ਗਏ ਸਾਂਭਦਿਆਂ ਨੂੰ ਜੀ, ਤੇ ਫੀਡ ਤੇ ਹੀ ਪਾਲੀਆਂ।
ਇੱਕ ਦਸ ਕੁ ਮਹੀਨੇ ਦੀ ਬਸ।
ਤੇ ਹੁਣ ਤੱਕ ਮੇਰੇ ਹਿਸਾਬ ਨਾਲ ਇਹਨਾਂ ਨੂੰ ਇਹ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੇ ਕਰੀਬ ਪੈ ਗਈਆਂ ਹੋਣਗੀਆਂ ਝੋਟੀਆਂ, ਤੇ ਪਰ ਹਜੇ ਵਿੱਗ ਸਿਰ ਨਹੀਂ ਹੋਈਆਂ ਜੀ, ਤੁਹਾਡੇ ਸਾਹਮਣੇ ਹੀ ਆ। ਕੋਈ ਝੋਟੀ ਨਹੀਂ ਆ। ਦੋਵੇਂ ਝੋਟੀਆਂ ਕੱਲ ਦੋਵੇਂ ਚੈੱਕ ਕਰਾਈਆਂ ਬਾਈ?
ਹਾਂਜੀ ਹਾਂਜੀ, ਦੋਨੋਂ।
ਤੇ ਦੋਵੇਂ ਚੈੱਕ ਕਰਾਈਆਂ, ਦੋਵੇਂ ਖਾਲੀ ਆ ਜੀ। ਆਹ ਝੋਟੀ ਤਾਂ ਅੰਦਰੋਂ ਵੀਕ ਹੀ ਬਹੁਤ ਆ ਜੀ, ਹਜੇ ਵੀ ਵੀਕ ਆ, ਇਹਦੇ ਨਾਲੋਂ ਵੀ ਵੀਕ ਆ ਝੋਟੀ। ਤੇ ਤੁਸੀਂ ਦੇਖ ਲਓ ਵੀ ਉਵੇਂ ਹੀ ਟੀਕੇ ਭਰੇ ਹੋਏ ਆ ਇਹਨਾਂ ਦੇ। ਤੇ ਬਾਈ ਕਹਿੰਦਾ ਵੀ ਟੀਕਾ ਭਰਨ ਤੋਂ ਬਾਅਦ ਗੰਦ ਸਿੱਟਦੀ ਸੀ। ਮੈਂ ਤੁਹਾਨੂੰ ਅੱਗੇ ਵੀ ਦੱਸਿਆ ਵੀ ਜਦੋਂ ਤੁਸੀਂ ਬੱਚੇਦਾਨੀ ਵੀਕ ਚ ਟੀਕਾ ਭਰਾਓਗੇ ਜਾਂ ਕੱਚੀ ਹੀਟ ਚ ਟੀਕਾ ਭਰਾਓਗੇ ਤਾਂ ਪਸ਼ੂ ਦਾ ਇਹੀ ਹਾਲ ਹੋਣਾ ਜੀ, ਜਾਂ ਤਾਂ ਗੰਦ ਸਿੱਟੂਗਾ ਜਾਂ ਉਹਨੇ ਰਹਿਣਾ ਨਹੀਂ ਜਾਂ ਬੋਲਣਾ ਨਹੀਂ, ਠੀਕ ਹੈ। ਤੇ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਵੀ ਪਸ਼ੂ ਦਾ ਬਾਡੀ weight ਜ਼ਰੂਰੀ ਨਹੀਂ ਵੀ ਭਾਈ ਉੱਤੋਂ ਬਾਡੀ weight ਬਣ ਗਿਆ ਤੇ ਪਸ਼ੂ ਸਹੀ ਹੋਊਗਾ। ਕਈ ਵਾਰੀ ਪਸ਼ੂ ਰਿੰਗਦਾ ਵੀ ਹੁੰਦਾ ਤਾਂ ਵੀ ਪਸ਼ੂ ਹੀਟ 'ਚ ਨਹੀਂ ਹੁੰਦਾਗਾ। ਤਾਰਾਂ ਜ਼ਰੂਰੀ ਹੈ ਜੀ, ਤਾਰਾਂ ਦੇਖਿਆ ਕਰੋ ਪਸ਼ੂ ਦੀਆਂ ਵੀ ਤਾਰਾਂ ਫੁੱਲ ਕਰ ਰਿਹਾ, ਗੋਹਾ ਕਰਦੀ ਤਾਰਾਂ ਸਿੱਟਦੀ ਹੈ। ਜਿਹੜਾ ਪਸ਼ੂ ਫੁੱਲ ਹੀਟ 'ਚ ਆ, ਪ੍ਰੋਪਰ ਹੀਟ 'ਚ ਆ, ਉਹਨੇ ਗੋਹਾ ਕਰਦੀ ਨੇ ਤਾਰਾਂ ਮੱਝ ਨੇ ਸਿੱਟਣੀਆਂ ਹੀ ਸਿੱਟਣੀਆਂ ਜੀ, ਝੋਟੀ ਆ, ਮੱਝ ਆ, ਕੋਈ ਵੀ ਆ, ਠੀਕ ਹੈ। ਤੇ ਇਹ ਹੁਣ ਝੋਟੀਆਂ ਦੇਖ ਲਓ ਤੁਸੀਂ ਵੀ ਇਹ ਬਾਈ ਕਹਿੰਦੇ ਵੀ ਫੜਾਉਣ ਲੱਗੇ ਸੀ ਅਸੀਂ। ਤੇ ਐ ਅੱਜ ਆਹ ਆਹ ਚੀਜ਼ ਵੀ ਨਾ ਕਰਿਆ ਕਰੋ ਵੀ ਆਪਾਂ ਜਮਾਂ ਐਂਡ ਤੇ ਆ ਕੇ। ਹੁਣ ਇਹ ਜਮਾਂ ਬੰਨ ਦੇ ਨੇੜੇ ਆ, ਜਿਹੜੇ ਬੰਦੇ ਨੇ ਗਾਂਹ ਲੈ ਜਾਣੀਆਂ ਉਹਨਾਂ ਨੇ ਸਿਰਫ ਇਕੱਲੇ ਟੀਕੇ ਭਰਾਉਣੇ ਆ, ਸਮਝ ਲਓ ਇਹਨਾਂ ਨੇ ਤਿਆਰ ਕਰਕੇ ਉਹਨਾਂ ਨੂੰ ਵੇਚ ਦਿੱਤੀਆਂ, ਠੀਕ ਹੈ। ਇੰਨਾ ਇੰਨਾ ਚਿਰ ਸਾਂਭ ਕੇ ਤੁਸੀਂ ਆਹ ਕੰਡੀਸ਼ਨ 'ਚ ਇੱਥੇ ਆ ਕੇ ਪਸ਼ੂ ਨੂੰ ਨਾ ਵੇਚਿਆ ਕਰੋ, ਤੇ ਜ਼ਰੂਰ ਕਿਸੇ ਹੋਰ ਡਾਕਟਰ ਦੀ ਰਾਏ ਲੈ ਲਿਆ ਕਰੋ। ਤੇ ਜਾਂ ਫਿਰ ਤੁਸੀਂ ਘੱਟੋ ਘੱਟ ਤੁਹਾਨੂੰ ਕਨਫਰਮ ਹੋਣਾ ਚਾਹੀਦਾ ਵੀ ਤੁਹਾਡੀ ਝੋਟੀ ਤਿੰਨ ਚਾਰ ਵਾਰੀ ਨਹੀਂ ਰਹੀ। ਉਹਦੇ 'ਚ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਝੋਟੀ ਨਹੀਂ ਰਹੀ। ਇਹਦਾ ਮਤਲਬ ਇਹ ਨਹੀਂ ਵੀ ਆਪਾਂ ਟੀਕਾ ਭਰਾਤਾ ਤੇ ਵੀ ਝੋਟੀ ਨਹੀਂ ਰਹੀ ਯਾਰ, ਵੀ ਝੋਟੀ ਦਾ ਕਸੂਰ ਹੈ। ਇਹ 'ਚ ਪਸ਼ੂ ਦਾ ਕੋਈ ਕਸੂਰ ਨਹੀਂਗਾ ਜੀ। ਮੈਂ ਬਾਈ ਨੂੰ ਅੱਗੇ ਵੀ ਦੱਸਿਆ ਵੀ ਇਹ ਝੋਟੀਆਂ ਅੰਦਰੋਂ ਸਹੀ ਨਹੀਂ ਹਜੇ ਤੱਕ, ਠੀਕ ਆ। ਇਹਦਾ ਤਾਂ ਤੁਹਾਨੂੰ ਵਜਨ ਹੀ ਦੱਸਦਾ ਵੀ ਇਹਦਾ ਵਜਨ ਹੀ ਪੂਰਾ ਨਹੀਂ ਹਜੇ, ਠੀਕ ਆ। ਆਹ ਝੋਟੀ ਦਾ ਚਲੋ ਮੰਨਦੇ ਵੀ ਵਜਨ ਪੂਰਾ ਹੈਗਾ। ਤੇ ਹੁਣ ਇਹਨਾਂ ਨੂੰ ਦੋ ਮਹੀਨੇ ਘੱਟੋ ਘੱਟ, ਮੈਂ ਬਾਈਆਂ ਨੂੰ ਕਿਹਾ ਵੀ ਦੋ ਮਹੀਨੇ ਇਹਨਾਂ ਨੂੰ ਲੱਗਣਗੇ, ਦੋ ਮਹੀਨਿਆਂ ਬਾਅਦ ਇਹ ਝੋਟੀਆਂ ਸੌ ਪਰਸੈਂਟ ਇੱਕ ਇੱਕ ਟੀਕੇ ਦੇ ਗੱਭ ਹੋਣਗੀਆਂ। ਕਿਉਂ ਇਹ ਝੋਟੀਆਂ ਰਿਪੀਟਰ ਨਹੀਂ ਕਹਿ ਸਕਦੇ, ਇਹ ਨੈਸਟਰ ਦੀ ਪ੍ਰੋਬਲਮ ਹੈ ਇਹਨਾਂ 'ਚ, ਹੀਟ 'ਚ ਹੀ ਨਹੀਂ ਆ ਰਹੀਆਂ ਹਜੇ, ਅੰਦਰੋਂ ਵੀਕ ਕਰਕੇ, ਕਮਜ਼ੋਰ ਕਰਕੇ ਇਹ ਹੀਟ 'ਚ ਨਹੀਂ ਆ ਰਹੀਆਂ। ਇਹ ਕੱਟ ਕੁੱਟ ਪੂਰਾ ਚੰਗਾ, ਪੂਰੀਆਂ ਫੁੱਲ ਨੀਲੀ ਰਾਵੀ ਬਰੀਡ ਦੀਆਂ ਝੋਟੀਆਂ, ਪਾਕਿਸਤਾਨ ਉਹਦੇ ਜਾਂ ਫਿਰੋਜ਼ਪੁਰ ਉਧਰੋਂ ਆਈਆਂ ਬਲੱਡ ਲਾਈਨ ਚੋਂ। ਊਂ ਬਾਈ ਨੂੰ ਮਾਂ ਦਾ ਬਾਰੇ ਤਾਂ ਨਹੀਂ ਪਤਾ, ਚਲੋ ਉਹਨਾਂ ਨੇ ਕੋਈ ਖਾਸ ਦੱਸਿਆ ਨਹੀਂ ਹੋਣਾ, ਪਰ ਝੋਟੀਆਂ ਦੀ ਜਿਹੜੀ ਹੈਲਥ ਹੈ, ਤੇ ਮਾਰਕਿੰਗ ਸਾਰੀ ਦੱਸਦੀ ਆ ਵੀ ਹਾਂ ਚੰਗੇ ਸੀਮਨਾਂ ਦੀਆਂ ਝੋਟੀਆਂ ਵੀ ਚੰਗੇ ਝੋਟਿਆਂ ਦੀਆਂ ਝੋਟੀਆਂ। ਬਾਕੀ ਉਧਰੋਂ ਵਧੀਆ ਹੀ ਆ ਜੀ, ਫਿਰੋਜ਼ਪੁਰ ਲਾਈਨ 'ਚ ਤੁਹਾਨੂੰ ਪਤਾ ਨੀਲੀ ਰਾਵੀ ਵਧੀਆ ਬਰੀਡ ਹੈ। ਤੇ ਇੱਥੇ ਆ ਕੇ ਜੇ ਪਸ਼ੂ ਆਪਾਂ ਵੇਚ ਦਿੰਨੇ ਆ ਤੇ ਮਨ ਟੁੱਟ ਜਾਂਦਾ। ਬਾਈ ਕਹਿੰਦਾ ਵੀ ਬਾਹਰ ਜਗ੍ਹਾ ਲਈ ਬੈਠਾ ਸੱਤ ਮਰਲੇ, ਵੀ ਉੱਥੇ ਬਣਾਉਣਾ। ਤੇ ਸਿਰਫ ਇਹ ਝੋਟੀਆਂ ਦੀ ਬਾਈ ਵੇਟ ਕਰ ਰਿਹਾ ਵੀ ਯਾਰ ਇਹ ਬਣੀਆਂ ਨਹੀਂ, ਹੁਣ ਗਾਂਹ ਪਸ਼ੂ ਵਧਾਉਣ ਨੂੰ ਜੀ ਨਹੀਂ ਕਰਦਾ। ਜੀ ਨਹੀਂ ਵੀ ਕਰਦਾ ਜੀ, ਦੋ ਸਾਲ ਹੋ ਗਏ ਬਾਈ ਨੂੰ ਸਾਂਭਦੇ ਨੂੰ, ਕਿ ਨਹੀਂ ਬਾਈ? ਜੇ ਹੁਣ ਇਹ ਇਹ ਵੈਗ ਸਿਰ ਹੋਣਗੀਆਂ ਫੇਰ ਹੀ ਜੀ ਕਰਨਾ ਨਾ।
ਹਾਂਜੀ ਹਾਂਜੀ, ਦੋ ਸਾਲ ਫੇਰ ਹੀ ਗਾਂਹ ਵਧਾਉਣ ਜੀ ਕਰੂ।
ਹਾਂ, ਤੇ ਇੱਕ ਬਾਈ ਮੱਝ ਲਿਆ ਸੀ ਹਰਿਆਣੇ ਚੋਂ, ਆਹ ਇਹ ਲਈ ਸੀ ਬਾਈ, ਕਿੰਨਾ ਦੁੱਧ ਦੇ ਰਹੀ ਆ
ਹਾਂਜੀ ਹਾਂਜੀ। ਇਹ ਹੁਣ ਤਾਂ ਹੈਗਾ ਬਾਰਾਂ ਤੇਰਾਂ ਜੀ, ਤਿੰਨ ਮਹੀਨੇ ਹੋ ਗਏ ਸਹੀ।
ਝੋਟੀ? ਇਹ ਵੀ ਅੱਜ ਤਾਰਾਂ ਕਰ ਰਹੀ ਸੀ ਜਿਨ੍ਹਾਂ ਦੇ ਹਿਸਾਬ ਨਾਲ ਇਹ ਕੱਲ ਦੀ ਤਾਰਾਂ ਕਰ ਰਹੀ ਹੈ ਜੀ, ਪਰ ਅੰਦਰੋਂ ਇਹ ਵੀ ਪ੍ਰੋਪਰ ਤਿਆਰ ਨਹੀਂ ਸੀਗੀ ਅਜੇ।
ਹਾਂਜੀ।
ਠੀਕ ਹੈ, ਇਹਦੇ ਆਪਾਂ ਦਵਾਈ ਭਰੀ ਅੱਜ, ਸੈੱਟ ਹੋ ਜਾਊਗੀ। ਠੀਕ ਹੈ, ਤੇ ਉਹੀ ਗੱਲ ਆ ਜੀ, ਮੈਂ ਕੱਚੀ ਹੀਟ 'ਚ ਇਹਦੇ ਟੀਕਾ ਭਰ ਜਾਂਦਾ, ਇਹਨੇ ਰਹਿਣਾ ਨਹੀਂ ਸੀ, ਠੀਕ ਹੈ ਨਾ, ਇਹਨੇ ਬੋਲਣਾ ਸੀਗਾ। ਤੇ ਫਿਰ ਬਾਈ ਦਾ ਮਨ ਇਧਰੋਂ ਵੀ ਅੱਕਣਾ ਸੀ ਵੀ ਯਾਰ ਨਹੀਂ ਗੱਲ ਬਣੇਗੀ, ਰਹੀ ਨਹੀਂ ਗੀ, ਇਹ ਵੀ ਝੋਟੀਆਂ ਵਾਲਾ ਹਾਲ ਹੀ ਹੋ ਜਾਣਾ ਸੀਗਾ। ਠੀਕ ਹੈ, ਇੱਕ ਆਹ ਝੋਟੀ ਆ, ਪਸ਼ੂ ਪੂਰੇ ਸ਼ੌਂਕ ਨਾਲ ਰੱਖੇ ਵੇ।
ਇਹ ਗੱਬਣ, ਇਹ ਗੱਬਣ ਆਈ ਦੋਨੇ।
ਆਹ ਝੋਟੀ ਬਾਈ, ਇਹ ਝੋਟੀ ਗੱਭਣ, ਇਹ ਸੱਤ ਸੱਤ ਮਹੀਨਿਆਂ ਦੀਆਂ ਹੈ।
ਹਾਂਜੀ, ਸੱਤ ਸੱਤ ਮਹੀਨੇ ਦੇ ਗੱਬਣ ਆ ਦੋਨੇ।
ਇਹ ਝੋਟੀਆਂ ਬਾਈ ਸਾਰੀਆਂ ਹੀ ਤੂੰ ਮੁੱਲ ਦੀਆਂ ਹੀ ਲਈਆਂ ਹੋਈਆਂ,
ਹਾਂ ਹਾਂਜੀ, ਆਹ ਇੱਧਰਲੀਆਂ ਮੁੱਲ ਦੀਆਂ, ਉਹ ਘਰਦਾਰ ਆ ਬਾਈ ਪਰੇ ਖੜੀ ਆ ਜੀ।
ਕੱਲੀ ਉਹ ਪਰਲੀ ਹੈ। ਉਹ ਕਿੰਨਾ ਦੁੱਧ ਦੇ ਰਹੀ ਹੈ?
ਹਾਂਜੀ ਹਾਂਜੀ। ਉਹਨੇ ਵੀ ਬਾਰਾਂ ਤੇਰਾਂ ਹੀ ਦਿੱਤਾ ਜੀ ਵੀਕ ਤੇ, ਹੁਣ ਤਾਂ ਹੈ ਨੀ ਗਾ ਜੀ, ਜਮਾਂ ਡਰਾਈ ਹੈ ਜੀ ਹੁਣ ਤਾਂ।
ਅੱਛਾ, ਪਹਿਲਣ ਨੇ ਦਿੱਤਾ ਇੰਨਾ ਦੁੱਧ?
ਹਾਂਜੀ ਹਾਂਜੀ, ਬਾਰਾਂ ਤੇਰਾਂ।
ਬਹੁਤ ਆ ਪਹਿਲਣ ਨੇ ਬਈ ਬਾਰਾਂ ਤੇਰਾਂ ਕਿਲੋ।
ਹਾਂ, ਇਹ ਗੱਬਣ ਵੀ ਸਾਲ ਸਾਲ ਦਾ ਡੱਬਾ ਮਾਰ ਕੇ ਹੋਈਆਂ ਜੀ ਦੋਨੇ ਹੀ।
ਅੱਛਾ, ਦੋਵੇਂ ਹੀ ਉਹੀ ਹਾਲ ਆ ਉਹਨਾਂ ਵਾਲਾ ਹੀ।
ਹਾਂਜੀ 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 ਹਾਂ
ਠੀਕ ਹੈ ਠੀਕ ਹੈ, ਇਹਦਾ ਵੀ ਚਲੋ weight ਸਹੀ ਆ, ਹਜੇ ਥੋੜੀ ਜਿਹੀ ਲਿੱਸੀ ਆ ਝੋਟੀ।
ਹਾਂਜੀ ਹਾਂਜੀ ਹਾਂ।
ਆਹ ਝੋਟੀ ਠੀਕ ਆ ਤੇਰੀ। ਤੇ ਇਹ ਕਿੰਨੇ ਦੀ ਖਰੀਦੀ ਸੀ ਬਈ?
ਇਹ ਹੀ ਉਦੋਂ ਲਈ ਸੀਗੀ ਪਚਾਨਵੇਂ ਦੀ।
ਪਚਾਨਵੇਂ ਦੀ।
ਹਾਂ, ਇਹ ਇਧਰੋਂ ਹੀ ਲਈ ਸੀ ਆਪਣੇ।
ਅੱਛਾ ਅੱਛਾ, ਇਹਨੇ ਦੂਜੇ ਸੂਣਾ ਐਤਕੀ?
ਹਾਂਜੀ ਹਾਂਜੀ, ਇਹ ਦੂਜੇ ਸੂਏ ਸੂਆ।
ਇਹਨੇ ਕਿੰਨਾ ਦੁੱਧ ਦੇਤਾ ਪਹਿਲੇ ਸੂਏ?
ਇਹਨੇ ਵੀ ਬਾਰਾਂ ਬਾਰਾਂ ਬੂਰਾਂ ਬਸ।
ਤੇ ਕੋਈ ਆਪਦੀ ਕੱਟੀ ਤਿਆਰ ਨਹੀਂ ਹੋਈ ਬਈ ਕੋਈ ਵੀ ਇਹ ਝੋਟੀ ਤੋਂ ਬਿਨਾ?
ਨਹੀਂ ਨਹੀਂ, ਕੱਟੀ ਨਹੀਂ, ਕੋਈ ਨਹੀਂ ਹੋਈ। ਬਾਕੀ ਕੱਟੀਆਂ ਹੀ ਦੇ ਦਿੰਦੇ ਸੀ, ਮੱਝ ਵੱਡੀ ਰੱਖ ਲੈਂਦੇ ਸੀ, ਕੱਟੀਆਂ ਦੇ ਦਿੰਦੇ ਸੀ।
ਅੱਛਾ, ਹਜੇ ਤੱਕ ਨਹੀਂ। ਅੱਛਾ, ਕੱਟੀਆਂ ਦੇ ਦਿੰਦੇ ਆ, ਮੱਝ ਵੱਡੀ ਦਾ।
ਹਾਂ, ਇਹਦੀ ਮਾਂ ਸੀਗੀ ਜਿਹੜੀ ਕੱਟੀਆਂ ਹੀ ਦਿੰਦੀ ਸੀਗੀ।
ਅੱਛਾ, ਇਹਦੀ ਮਾਂ ਕੱਟੀਆਂ ਹੀ ਦਿੰਦੀ ਸੀ, ਠੀਕ ਹੈ, ਇਹਦੀ ਮਾਂ, ਠੀਕ ਹੈ।
ਹਾਂਜੀ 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 ਹਾਂਜੀ।
ਤੇ ਉਹਦੇ ਚੋਂ ਇੱਕ ਕੱਟੀ ਰਹੀ ਹੈ ਤੁਹਾਡੇ ਕੋਲੇ।
ਇਹਦੇ ਚੋਂ ਇੱਕ ਕੱਟੀ ਰਹੀ ਆ। ਹਾਂਜੀ
ਠੀਕ ਹੈ ਠੀਕ ਹੈ ਬਈ, ਫਿਰ ਤਾਂ ਹੀ ਥੋੜਾ ਜਿਹਾ ਫਿਰ ਕਾਮਯਾਬੀ ਨਾ। ਹੁਣ ਆਪਾਂ ਇਹਨਾਂ ਦੇ ਪਸ਼ੂ ਲਾ ਪੈਸੇ ਲਾਏ ਵੇ ਹਨਾ, ਆਹ ਝੋਟੀਆਂ ਆਪਾਂ ਖਰੀਦ ਕੇ ਲਿਆਏ ਆ, ਆਪਦੀਆਂ ਆਪਾਂ ਵੇਚੀਆਂ ਹਨਾ, ਤੇ ਘਰ ਦਾ ਰਵਾ ਹੋਵੇ ਥੋੜਾ ਜਿਹਾ ਸੌਖਾ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਪਰ ਇਹ ਤੇਰੀਆਂ ਝੋਟੀਆਂ ਬਈ ਕੋਈ ਨਿੰਦਣ ਵਾਲੀਆਂ ਨਹੀਂ, ਬਹੁਤ ਚੰਗੀਆਂ ਝੋਟੀਆਂ। ਗਾਂ ਟੀਕੇ ਸੀਮਣ ਵੀ ਇਹਨਾਂ ਦੇ ਚੰਗੇ ਲਾਵਾਂਗੇ ਜੀ, ਬਾਈ ਨੂੰ ਦੱਸਿਆ। ਆਹ ਝੋਟੀ ਦੇ ਹੁਣ ਵੀ ਡਾਕਟਰ ਨੇ ਇਹਨਾਂ ਦੇ ਨੇ ਕਿਹਾ ਸੀ ਗੰਨ ਕ੍ਰਾਸ ਨਹੀਂ ਹੁੰਦੀ, ਥੋੜੀ ਜਿਹੀ ਇਹਦੇ ਗੰਢ ਆ ਜੀ ਮੂਹਰੇ, ਕੋਈ ਦਿੱਕਤ ਨਹੀਂ ਗੀ, ਤੇ ਇਹਦਾ ਹੱਲ ਵੀ ਹੋ ਜਾਂਦਾ ਹੁੰਦਾ। ਪਸ਼ੂ ਦੇ ਫੁੱਲ ਹੀਟ 'ਚ ਟੀਕਾ ਭਰਿਆ ਜਾਂਦਾ ਹੁੰਦਾ ਵੀ ਜਿਹੜਾ ਇਹੋ ਜਿਹਾ ਪਸ਼ੂ ਹੈ ਉਹਦੇ ਫੁੱਲ ਹੀਟ 'ਚ ਟੀਕਾ ਭਰਿਆ ਜਾਊਗਾ ਜੇ ਕੋਈ ਦਿੱਕਤ ਆਉਂਦੀ ਆ ਤਾਂ, ਨਹੀਂ ਤਾਂ ਫਿਰ ਐਪੀਡੋਸਨ ਇੰਜੈਕਸ਼ਨ ਆਉਂਦਾ ਜੀ ਇੱਕ, ਉਹ ਪੰਦਰਾਂ ਐਮ ਐਲ ਤੁਸੀਂ ਵੀਹ ਕੁ ਮਿੰਟ ਜਾਂ ਅੱਧਾ ਘੰਟਾ ਪਹਿਲਾਂ ਲਾ ਲਓ ਪਸ਼ੂ ਦੇ, ਤੇ ਨਾਰਮਲ ਗੰਨ ਕ੍ਰਾਸ ਹੋ ਜਾਊਗੀ ਬਈ। ਇਹ ਤਾਰਾਂ ਕਰਦੀ ਸੀ ਬਈ ਕਿ ਰਿੰਗੀ ਸੀ ਜਦੋਂ ਟੀਕਾ ਭਰਾਇਆ?
ਨਹੀਂ, ਇਹਨੇ ਸਾਇਲੈਂਟ ਤਾਰਾਂ ਹੀ ਕੀਤੀਆਂ ਮਾੜੀਆਂ ਮਾੜੀਆਂ ਬਸ। ਹਾਂ ਜੀ ਹਾਂ, ਪੂਛ ਨੂੰ ਹਾਂਜੀ ਬੈਠੀ ਮਾੜੇ ਮੋਟੇ।
ਮਾੜੀਆਂ ਮਾੜੀਆਂ ਤਾਰਾਂ ਪੂਛ ਨੂੰ ਹੀ ਲੱਗੀਆਂ ਹੋਣਗੀਆਂ ਇਕੱਲੇ। ਹਾਂ ਵੀ ਉੱਥੇ ਟੀਕਾ ਭਰਨ ਦੀ ਲੋੜ ਨਹੀਂ ਸੀ। ਤੇ ਅੰਦਰੋਂ ਜਿਹੜਾ ਇੱਕ ਪਹਿਲਣ ਪਸ਼ੂ ਧਿਆਨ ਰੱਖਿਆ ਕਰੋ, ਇਹ ਚਿੱਟਾ ਚਿੱਟਾ ਸਿੱਟਦਾ ਰਹਿੰਦਾ ਨਾ, ਮਾੜਾ ਮੋੜ ਚਿੱਟਾ ਸਿੱਟਦਾ, ਕਿਤੇ ਜਾਲਾ ਜਿਹਾ ਕਰ ਗਿਆ ਕਿਤੇ ਕੁਛ, ਉਹ ਪਸ਼ੂ ਅੰਦਰੋਂ ਤਿਆਰ ਹੋ ਰਿਹਾ ਹੁੰਦਾ ਜੀ, ਉਹਦੇ ਤੁਸੀਂ ਦਵਾਈ ਭਰਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ। ਬਾਈ ਨੂੰ ਆਪਾਂ ਕੋਈ ਦਵਾਈ ਨਹੀਂ ਭਰੀਗੀ, ਨਾ ਆਹ ਝੋਟੀ ਦੇ ਤੇ ਨਾ ਆਹ ਝੋਟੀ ਦੇ ਜੀ, ਅਸਰ ਝੋਟੀਆਂ ਕਿਉਂ ਹਜੇ ਤੱਕ ਬੱਚੇਦਾਨੀ ਇੰਨੀ ਕਿ ਇਹਦੀ ਮੰਨ ਲਓ ਵੀਕ ਆ ਵੀ ਗਾਨੇ ਦੇ ਅੰਦਰ ਕ੍ਰਾਸ ਹੋਈ ਨਹੀਂ ਰਹੇਗੀ, ਤੇ ਉਹਦੇ 'ਚ ਦਵਾਈ ਭਰਾਂਗੇ ਪਸ਼ੂ ਜ਼ੋਰ ਮਾਰੀ ਜਾਊਗਾ।
ਤੇ ਫਾਇਦਾ ਕੋਈ ਨਹੀਂ ਹੋਣਾਗਾ, ਠੀਕ ਹੈ, ਅੰਦਰੋਂ ਖਰਾਬ ਹੀ ਹੋਊਗਾ, ਅੱਗੇ ਨਾਲੋਂ ਵੀ ਜ਼ਿਆਦਾ ਕੰਮ ਖਰਾਬ ਹੋ ਜਾਊਗਾ। ਆਪਾਂ ਨੂੰ ਬਾਈ ਨੇ ਇੰਨੀ ਦੂਰ ਮਾਣ ਨਾਲ ਸੱਦਿਆ, ਆਪਾਂ ਤਾਂ ਇਹੋ ਜਿਹਾ ਕੰਮ ਆਪਦੀ ਫੀਲਡ 'ਚ ਨਹੀਂ ਕਰਦੇ ਜੀ ਵੀ ਪਸ਼ੂ ਕਿਸੇ ਦਾ ਨੁਕਸਾਨ ਹੋਵੇ। ਤੇ ਅਸਰ ਝੋਟੀ ਦੇ ਕੋਸ਼ਿਸ਼ ਕਰਿਆ ਕਰੋ ਵੀ ਜੇ ਤਾਂ ਹਾਂ ਤੁਹਾਨੂੰ ਪਤਾ ਵੀ ਤਿੰਨ ਚਾਰ ਵਾਰੀ ਰਹੀ ਨਹੀਂ, ਬਹੁਤ ਰਿੰਗ ਕੇ ਬੋਲ ਕੇ ਫੁੱਲ ਤਾਰਾਂ ਸੱਟ ਕੇ ਨਹੀਂ ਰਹੀ, ਤਾਂ ਤੁਸੀਂ ਦਵਾਈ ਭਰਾਓ। ਤੇ ਪਰ ਜਿਹੜਾ ਪਸ਼ੂ ਪ੍ਰੋਪਰ ਹੀਟ 'ਚ ਨਹੀਂ ਆ ਰਿਹਾ ਖੁੱਲ ਕੇ, ਉਹਨੂੰ ਤੁਸੀਂ ਆਪਦੇ ਆਪ ਸਪਲੀਮੈਂਟ ਦੇ ਕੇ ਹੀਟ 'ਚ ਆਉਣ ਦਿਓ, ਉਹਨੂੰ ਤੁਸੀਂ ਦਵਾਈ ਭਰਾਉਣ ਦੀ ਕੋਸ਼ਿਸ਼ ਨਾ ਕਰਿਆ ਕਰੋ ਤੇ ਗਰਮ ਚੀਜ਼ਾਂ ਨਾ ਦਿਆ ਕਰੋ। ਉਹੋ ਜਿਹਾ ਕੁਝ ਗਰਮ ਤਾਂ ਨਹੀਂ ਦਿੱਤਾ ਬਈ ਇਹਨਾਂ ਨੂੰ?
ਨਹੀਂ ਨਹੀਂ, ਗਰਮ ਤਾਂ ਕੁਛ ਨਹੀਂ ਬਸ।
ਗਰਮ ਕੁਝ ਨਹੀਂ ਦਿੱਤਾ ਹੈ।
ਨਹੀਂ ਨਹੀਂ, ਗਰਮ।
ਮਿਨਰਲ ਮਿਕਸਚਰ ਕਿਹੜਾ ਪਾਇਆ?
ਸੀਆਰਐਸ ਪਾਇਆ ਜੀ, ਸੀਆਰਐਸ ਤਾਂ ਬੰਦ ਹੀ ਨਹੀਂ ਕੀਤਾ ਜੀ।
ਹਾਂ, ਇਹਨਾਂ ਨੇ ਬੰਦ ਹੀ ਨਹੀਂ ਕੀਤਾ ਹੈ।
ਹਾਂ ਜੀ, ਬਹੁਤ ਹੁਣ ਹੁਣ ਹੀ ਬਸ ਆ ਮਹੀਨਾ ਕੁ ਹੋਇਆ ਜਦੋਂ ਦਾ ਵੀ ਲੱਗਿਆ ਸੀ ਟੀਕਾ ਭਰਾਉਣ ਤੋਂ ਬਾਅਦ ਥੋੜਾ ਜਿਹਾ ਗੱਭਣ ਆ, ਤਾਂ ਕਰਕੇ ਬੰਦ ਹੀ ਨਹੀਂ ਤਾਂ।
ਨਹੀਂ ਐ ਨਹੀਂ, ਉਹ ਤੁਸੀਂ ਪਾ ਸਕਦੇ ਆ, ਰੈਗੂਲਰ ਪਾ ਸਕਦੇ ਆ, ਪਰ ਜਿਹੜਾ ਸੀਆਰਐਸ ਪਾਊਡਰ ਆ ਨਾ ਜੀ, ਫਿਰ ਤੁਹਾਨੂੰ ਦੱਸ ਦਿਆਂ ਵੀ ਉਹ ਨਾਰਮਲ ਡੇਲੀ ਪਾਉਣ ਵਾਲਾ, ਡੇਲੀ ਰੂਟੀਨ ਚ ਪਾਉਣ ਵਾਲਾ ਮਿਨਰਲ ਮਿਕਸਚਰ ਹੈ।
ਹਾਂਜੀ।
ਤੇ ਜੇ ਤੁਸੀਂ ਪਸ਼ੂ ਨੂੰ ਛੇਤੀ ਤਿਆਰ ਕਰਨਾ ਚਾਹੁੰਦੇ ਆ, ਜਾਂ ਤਾਂ ਡਾਈਟਮੈਨ ਪੀ ਪਾਊਡਰ, ਠੀਕ ਹੈ, ਝੋਟੀਆਂ ਨੂੰ ਕੱਟੀਆਂ ਤੋਂ ਲੈ ਕੇ ਝੋਟੀਆਂ ਤੱਕ, ਤੇ ਇੱਥੇ ਆ ਕੇ ਤੁਸੀਂ ਮੈਕਮੈਨ ਡਰਾਈ, ਬਾਇਓਟੀਐਮ ਏਟ, ਜਿਹੜਾ ਪਾਊਡਰ ਤੁਸੀਂ ਬਸ ਦਸ ਗ੍ਰਾਮ ਦੀ ਡੋਜ਼ ਆ, ਜਿਵੇਂ ਵਰਧਨ ਆਉਂਦਾ, ਬਾਇਓਟੀਐਮ ਏਟ ਮੈਂ ਬਹੁਤ ਜ਼ਿਆਦਾ ਰਿਕਮੈਂਡ ਕਰਦਾ ਜੀ, ਉਹ ਇੱਥੇ ਜ਼ਿਆਦਾ ਕੰਮ ਕਰੂਗਾ, ਠੀਕ ਹੈ। ਉਹ ਉਹ ਤਾਂ ਚਲੋ ਨਾਰਮਲ ਮਿਨਰਲ ਮਿਕਸਚਰ ਆ, ਤਿਆਰ ਉਹ ਵੀ ਕਰ ਦਿੰਦਾ, ਪਰ ਉਹ ਟਾਈਮ ਲਾਉਂਦਾ, ਜਿਵੇਂ ਹੁਣ ਇਹ ਝੋਟੀਆਂ ਨੂੰ ਬਹੁਤ ਜ਼ਿਆਦਾ ਟਾਈਮ ਲੱਗ ਗਿਆ, ਠੀਕ ਹੈ ਜੀ। ਤੇ ਇਹ ਚੀਜ਼ ਦਾ ਖਾਸ ਧਿਆਨ ਰੱਖਿਆ ਕਰੋ ਵੀ ਅਸਰ ਝੋਟੀ ਦੇ ਨਾ ਤਾਂ ਦਵਾਈ ਭਰਾਉਣੀ ਆ, ਨਾ ਕੋਈ ਗਰਮ ਚੀਜ਼ ਦੇ ਕੇ ਬੁਲਾਉਣੀ ਆ। ਮੈਂ ਹਰੇਕ ਵੀਡੀਓ 'ਚ ਬੋਲਦਾ, ਇਹ ਝੋਟੀਆਂ ਤੁਹਾਡੇ ਸਾਹਮਣੇ ਬੋਲਣਗੀਆਂ ਜੀ, ਤੇ ਬਾਈ ਕਮੈਂਟ ਵੀ ਕਰਕੇ ਦੱਸੂਗਾ ਵੀ ਹਾਂ ਬਾਈ ਗੱਲ ਬਣੀ ਆ, ਠੀਕ ਹੈ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਕਰਿਓ ਜੇ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ। ਧੰਨਵਾਦ।